ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਬੂੰਦੀ ਦੇ ਲੱਡੂ, ਜਿਹਦੇ ਵਾਸਤੇ ਆਪਾਂ ਇੱਕ ਕੱਪ ਆਪਾਂ ਵੇਸਣ ਦਾ ਪਾ ਲਿੱਤਾ, ਇੱਕ ਕੱਪ ਆਪਾਂ ਹੋਰ ਪਾਵਾਂਗੇ। 2 ਕੱਪ ਆਪਾਂ ਵੇਸਣ ਦੇ ਲਿੱਤੇ ਆ। ਦੇਖੋ ਜੀ, ਜਿਹੜਾ ਵੇਸਣ ਹੈ, ਵੇਸਣ ਆਪਾਂ ਮੋਟਾ ਲੈਣਾ, ਬਰੀਕ ਵੇਸਣ ਨਹੀਂ ਲੈਣਾ। ਜੇਕਰ ਆਪਣੇ ਕੋਲ ਬਰੀਕ ਵੇਸਣ ਹੈ ਤੇ ਆਪਾਂ ਇੱਕ ਚਮਚ ਆਪਾਂ ਵਿੱਚ ਸੂਜੀ ਦਾ ਪਾ ਸਕਦੇ ਹਾਂ, ਫਿਰ ਆਪਣੇ ਲੱਡੂ ਬਹੁਤ ਜ਼ਿਆਦਾ ਵਧੀਆ ਬਣਨਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਕਿੰਗ ਪਾਊਡਰ। ਚਮਚ ਦਾ ਤੀਸਰਾ ਹਿੱਸਾ ਆਪਾਂ ਬੇਕਿੰਗ ਪਾਊਡਰ ਦਾ ਪਾਵਾਂਗੇ। ਹੁਣ ਆਪਾਂ ਲਿੱਤਾ ਇੱਕ ਕੱਪ ਆਪਾਂ ਪਾਣੀ ਦਾ ਲਿੱਤਾ। ਹੁਣ ਆਪਾਂ ਵੇਸਣ ਨੂੰ ਆਪਾਂ ਘੋਲ ਲੈਂਦੇ ਹਾਂ। ਆਪਾਂ ਲੋੜ ਅਨੁਸਾਰ ਪਾਣੀ ਪਾਵਾਂਗੇ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਘੋਲ ਲੈਣਾ। ਪਾਣੀ ਆਪਾਂ ਇਕੱਠਾ ਨਹੀਂ ਪਾਉਣਾ, ਥੋੜਾ ਥੋੜਾ ਕਰਕੇ ਆਪਾਂ ਪਾਣੀ ਪਾਣਾ, ਕਿਉਂਕਿ ਪਤਲਾ ਨਹੀਂ ਹੋਣਾ ਚਾਹੀਦਾ ਬੈਟਰ, ਕਿਉਂਕਿ ਫਿਰ ਆਪਣੀ ਬੂੰਦੀ ਸਹੀ ਨਹੀਂ ਬਣੇਗੀ। ਆ ਦੇਖੋ ਜੀ, ਵੇਸਣ ਨੂੰ ਆਪਾਂ ਇਸ ਤਰ੍ਹਾਂ ਆਪਾਂ ਫੈਂਟਣਾ, ਇਹਦਾ ਇੱਕ ਇੱਕ ਗਾੜਾ ਘੋਲ ਆਪਾਂ ਤਿਆਰ ਕਰ ਲੈਣਾ। ਜਿੰਨਾ ਜ਼ਿਆਦਾ ਆਪਾਂ ਵੇਸਣ ਨੂੰ ਆਪਾਂ ਫੈਂਟਾਂਗੇ, ਓਨੇ ਹੀ ਜ਼ਿਆਦਾ ਵਧੀਆ ਆਪਣੇ ਲੱਡੂ ਬਣਨਗੇ ਬੂੰਦੀ ਦੇ। ਇਸ ਕਰਕੇ ਆਪਾਂ ਖੁੱਲਾ ਭਾਂਡਾ ਲਿੱਤਾ ਹੈ, ਖੁੱਲੇ ਭਾਂਡੇ ਵਿੱਚ ਵਧੀਆ ਫੈਂਟਿਆ ਜਾਏਗਾ। ਆਹ ਦੇਖੋ, ਐਦਾਂ ਦਾ ਆਪਾਂ ਨੂੰ ਬੈਟਰ ਚਾਹੀਦਾ। ਆਹ ਦੇਖੋ, ਫੈਂਟ ਫੈਂਟ ਕੇ ਆਹ ਦੇਖੋ ਜੀ, ਕਲਰ ਵੀ ਚੇਂਜ ਹੋ ਚੁੱਕਾ ਹੈ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਫੈਂਟ ਲਿੱਤਾ ਹੈ। 2 ਕੱਪ ਵੇਸਣ ਦੇ ਸੀ, 1 ਕੱਪ ਪੂਰਾ ਪਾਣੀ ਦਾ ਲੱਗਾ, ਯਾਨੀ ਕਿ 250 ਗ੍ਰਾਮ ਆਪਾਂ ਵੇਸਣ ਲਿੱਤਾ। ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਥੋੜਾ ਥੋੜਾ ਆਪਾਂ ਪਾਵਾਂਗੇ ਕਲਰ। ਆਹ ਦੇਖੋ, ਥੋੜਾ ਥੋੜਾ ਆਪਾਂ ਕੱਢ ਲਵਾਂਗੇ। ਆਹ ਦੇਖੋ। ਹੁਣ ਆਪਾਂ ਇਹਨਾਂ ਵਿੱਚ ਪਾਵਾਂਗੇ ਆਪਾਂ ਫੂਡ ਕਲਰ। ਆਹ ਦੇਖੋ ਜੀ, ਇੱਕ ਚੁਟਕੀ ਪਾਣੀ ਆਪਾਂ ਬਸ। ਆਪਾਂ ਗ੍ਰੀਨ ਕਲਰ ਪਾਣ ਲੱਗੇ, ਇੱਕ ਵਿੱਚ ਆਪਾਂ ਗ੍ਰੀਨ ਕਲਰ ਪਾਵਾਂਗੇ।
ਇੱਕ ਕੌਲੀ ਵਿੱਚ ਆਪਾਂ ਪਾਵਾਂਗੇ ਰੈੱਡ ਕਲਰ। ਆਪਾਂ ਕਲਰਫੁੱਲ ਬੂੰਦੀ ਦੇ ਆਪਾਂ ਲੱਡੂ ਤਿਆਰ ਕਰਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ। ਅੱਧਾ ਅੱਧਾ ਚਮਚ ਸਿਰਫ ਮੈਂ ਪਾਣੀ ਦਾ ਪਾਇਆ, ਕਿਉਂਕਿ ਆਪਾਂ ਕਲਰ ਨੂੰ ਆਪਾਂ ਘੋਲ ਲਾਂਗੇ। ਆਹ ਵੇਖੋ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਘੋਲ ਦੇਣਾ। ਆਹ ਦੇਖੋ ਜੀ, ਰੈੱਡ ਕਲਰ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਘੋਲ ਦਿੱਤਾ। ਹੁਣ ਆਪਾਂ ਗ੍ਰੀਨ ਕਲਰ ਨੂੰ ਆਪਾਂ ਘੋਲ ਦਾਂਗੇ। ਆਹ ਦੇਖੋ, ਆਹ ਦੇਖੋ ਜੀ, ਗ੍ਰੀਨ ਕਲਰ ਵੀ ਆਪਾਂ ਘੋਲ ਦਿੱਤਾ। ਆਹ ਦੇਖੋ, ਇੰਨਾ ਗਾੜਾ ਬੈਟਰ ਹੋਣਾ ਚਾਹੀਦਾ। ਆਹ ਦੇਖੋ, ਆਹ ਹੈਗਾ ਜੀ ਯੈਲੋ। ਇਹ ਤਾਂ ਕਲਰ ਦਾ ਆਪਾਂ ਨੂੰ ਪਾਉਣ ਦੀ ਲੋੜ ਹੀ ਨਹੀਂ, ਜੇਕਰ ਆਪਾਂ ਨੂੰ ਦਿਲ ਕਰੇ ਤੇ ਆਪਾਂ ਪਾ ਵੀ ਸਕਦੇ ਹਾਂ ਯੈਲੋ ਕਲਰ। ਹੁਣ ਆਪਾਂ ਚਾਸਨੀ ਤਿਆਰ ਕਰਦੇ ਹਾਂ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖ ਦਿੱਤਾ ਹੈ। ਆਪਾਂ ਪਾਉਂਦੇ ਹਾਂ ਪਹਿਲਾਂ ਚੀਨੀ। 2 ਕੱਪ ਵੇਸਣ ਹੈ ਤੇ 2 ਕੱਪ ਹੀ ਆਪਾਂ ਚੀਨੀ ਦੇ ਪਾਵਾਂਗੇ। ਆਹ ਦੇਖੋ, 1 ਕੱਪ ਆਪਾਂ ਪਾਣੀ ਦਾ ਪਾਵਾਂਗੇ। ਆਹ ਦੇਖੋ, ਇਹਦੀ ਹੁਣ ਆਪਾਂ ਇੱਕ ਚਾਸਨੀ ਨਹੀਂ ਤਿਆਰ ਕਰਨੀ, ਇਹਦਾ ਆਪਾਂ ਇੱਕ ਸੀਰਮ ਤਿਆਰ ਕਰਾਂਗੇ। ਗੈਸ ਨੂੰ ਆਪਾਂ ਤੇਜ਼ ਰੱਖਿਆ ਹੋਇਆ, ਇਹਦਾ ਆਪਾਂ ਸੀਰਮ ਤਿਆਰ ਕਰਾਂਗੇ। ਦੇਖੋ ਜੀ, ਜਿਹੜੇ ਹਲਵਾਈ ਹੁੰਦੇ ਆ, ਦੋ ਕੌਲੀ ਵੇਸਣ ਹੈ, ਜਿਸ ਤਰ੍ਹਾਂ 2 ਕੱਪ ਵੇਸਣ ਹੈ ਤੇ 2 ਕੱਪ ਹੀ ਆਪਾਂ ਚੀਨੀ ਦੇ ਪਾਏ ਆ। ਜਿਹੜੇ ਹਲਵਾਈ ਹੈ, ਉਹਨਾਂ ਨੇ 3 ਕੌਲੀ ਪਾਣੀ ਹੈ, ਵੀ ਜਾਣੀ ਕਿ ਉਹਨਾਂ ਨੇ 3 ਕੱਪ ਉਹਨਾਂ ਨੇ ਪਾਣੇ ਆ ਚੀਨੀ ਦੇ। ਉਹ ਚੀਨੀ ਜ਼ਿਆਦਾ ਪਾਉਂਦੇ ਆ ਕਿਉਂਕਿ ਉਹ ਮਿੱਠਾ ਜ਼ਿਆਦਾ ਰੱਖਦੇ ਆ ਹਲਵਾਈ। ਆਪਾਂ ਘਰ ਦੇ ਵਿੱਚ ਤਿਆਰ ਕਰਦੇ ਪਏ ਆ, ਆਪਾਂ ਬਰੋਬਰ ਦੀ ਮਾਤਰਾ ਲਵਾਂਗੇ। ਆਹ ਦੇਖੋ ਜੀ, ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਆ। ਸੀਰਮ ਬਣ ਕੇ ਆਪਣਾ ਤਿਆਰ ਹੈ। ਇਹਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ, ਬਸ ਇੰਨੀ ਕੁ ਆਪਾਂ ਨੂੰ ਚਾਹੀਦੀ ਹੈ, ਆਪਾਂ ਨੂੰ ਇੱਕ ਤਾਰ ਦੀ ਚਾਸਨੀ ਨਹੀਂ ਚਾਹੀਦੀ। ਆਹ ਦੇਖੋ, ਆਹ ਦੇਖੋ ਜੀ, ਸੀਰਮ ਬਣ ਕੇ ਆਪਣਾ ਤਿਆਰ ਹੈ। ਇਹਨੂੰ ਹੁਣ ਆਪਾਂ ਸਾਈਡ ਤੇ ਕਰ ਦਿੰਦੇ ਆ। ਹੁਣ ਆਪਾਂ ਕੜਾਈ ਨੂੰ ਰੱਖਦੇ ਆਪਾਂ ਗੈਸ ਤੇ, ਉਹਦੇ ਵਿੱਚ ਪਾਉਂਦੇ ਆਪਾਂ ਰਿਫਾਈਂਡ। ਰਿਫਾਈਂਡ ਆਪਣਾ ਗਰਮ ਹੋ ਚੁੱਕਿਆ ਹੈ, ਗੈਸ ਨੂੰ ਆਪਾਂ ਤੇਜ਼ ਰੱਖਿਆ ਹੈ। ਹੁਣ ਆਪਾਂ ਬੂੰਦੀ ਤਿਆਰ ਕਰਾਂਗੇ। ਆਹ ਦੇਖੋ, ਆਹ ਦੇਖੋ ਜੀ, ਬੂੰਦੀ ਬਣ ਕੇ ਆਪਣੀ ਤਿਆਰ ਹੈ। ਇੱਕ ਕਲਰ ਦੀ ਆਪਾਂ ਬਣਾ ਲਈ ਹੈ। ਹੁਣ ਆਪਾਂ ਦੂਸਰਾ ਗ੍ਰੀਨ ਕਲਰ ਪਾਵਾਂਗੇ। ਇਹਨੂੰ ਹੁਣ ਆਪਾਂ ਨਾਲ ਦੀ ਨਾਲ ਆਪਾਂ ਚਾਸਨੀ ਵਿੱਚ ਪਾ ਦਾਂਗੇ। ਹੁਣ ਆਪਾਂ ਗ੍ਰੀਨ ਕਲਰ ਦੀ ਬਣਾਵਾਂਗੇ। ਆਹ ਦੇਖੋ, ਗੈਸ ਨੂੰ ਆਪਾਂ ਤੇਜ਼ ਹੀ ਰੱਖਣਾ ਹੈ, ਸਲੋ ਨਹੀਂ ਕਰਨਾ। ਗ੍ਰੀਨ ਕਲਰ ਦੀ ਵੀ ਬੂੰਦੀ ਬਣ ਕੇ ਤਿਆਰ ਹੈ। ਇਹਨੂੰ ਵੀ ਹੁਣ ਆਪਾਂ ਬਾਹਰ ਕੱਢ ਲੈਣੇ ਆ, ਚਾਸਨੀ ਦੇ ਵਿੱਚ ਪਾ ਦਿੰਦੇ ਹਾਂ। ਆਹ ਦੇਖੋ, ਨਾਲ ਦੀ ਨਾਲ ਆਪਾਂ ਚਾਸਨੀ ਦੇ ਵਿੱਚ ਪਾ ਦੇਣੀ ਹੈ। ਹੁਣ ਆਪਾਂ ਯੈਲੋ ਕਲਰ ਦੀ ਬੂੰਦੀ ਤਿਆਰ ਕਰਾਂਗੇ। ਆਹ ਦੇਖੋ, ਹੁਣ ਆਪਾਂ ਯੈਲੋ ਕਲਰ ਦੀ ਬੂੰਦੀ ਤਿਆਰ ਕੀਤੀ ਹੈ। ਛਾਨਣੀ ਨੂੰ ਆਪਾਂ ਬਸ ਉੱਚਾ ਕਰਕੇ ਰੱਖਣਾ ਹੈ, ਨੀਚੇ ਨਹੀਂ ਕਰਨਾ ਗਾ। ਯੈਲੋ ਕਲਰ ਦੀ ਵੀ ਬੂੰਦੀ ਬਣ ਕੇ ਤਿਆਰ ਹੈ। ਇਹਨੂੰ ਵੀ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਚਾਸਨੀ 'ਚ। ਬੂੰਦੀ ਬਣ ਕੇ ਆਪਣੀ ਤਿਆਰ ਹੈ। ਗੈਸ ਨੂੰ ਆਪਾਂ ਬੰਦ ਕਰ ਦਿੱਤਾ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੀ ਹੈ ਬੂੰਦੀ। ਹੁਣ ਇਹਨੂੰ ਆਪਾਂ ਚਾਸਨੀ 'ਚ ਪਾਵਾਂਗੇ। ਆਹ ਦੇਖੋ, ਬਿਲਕੁਲ ਸੌਫਟ ਹੋ ਜਾਏਗੀ ਬੂੰਦੀ ਆਪਣੀ ਚਾਸਨੀ ਦੇ ਵਿੱਚ ਪਾ ਕੇ। ਪਹਿਲਾਂ ਨਹੀਂ ਆਪਾਂ ਸੌਫਟ ਰੱਖਣੀ, ਪਹਿਲਾਂ ਆਪਾਂ ਕ੍ਰਿਸਪੀ ਬਣਾਉਣੀ ਹੈ ਬੂੰਦੀ। ਬੂੰਦੀ ਨੂੰ ਆਪਾਂ ਚਾਸਨੀ ਦੇ ਵਿੱਚ ਆਪਾਂ ਮਿਕਸ ਕਰ ਦਿੱਤਾ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਦੁਬਾਰਾ ਫਿਰ ਆਪਾਂ ਗੈਸ ਤੇ ਰੱਖਦੇ ਹਾਂ। ਗੈਸ ਨੂੰ ਆਪਾਂ ਔਨ ਕਰਦੇ ਹਾਂ।
ਆਪਾਂ ਮੀਡੀਅਮ ਗੈਸ ਰੱਖਾਂਗੇ। ਇਹਨੂੰ ਹੁਣ ਆਪਾਂ 3-4 ਮਿੰਟ ਵਾਸਤੇ ਆਪਾਂ ਗੈਸ ਦੇ ਉੱਪਰ ਰੱਖ ਕੇ ਉੱਪਰੋਂ ਦੀ ਆਪਾਂ ਢੱਕ ਦਿੰਦੇ ਹਾਂ। ਉਸ ਤੋਂ ਬਾਅਦ ਗੈਸ ਬੰਦ ਕਰ ਦਾਂਗੇ, ਫਿਰ ਆਪਾਂ ਇਹਨੂੰ ਠੰਡਾ ਕਰਾਂਗੇ। 2-3 ਮਿੰਟ ਹੋ ਚੁੱਕੇ ਆ। ਆਹ ਦੇਖੋ, ਇਹਨੂੰ ਹੁਣ ਆਪਾਂ ਹਿਲਾ ਦਾਂਗੇ, ਗੈਸ ਨੂੰ ਆਪਾਂ ਬੰਦ ਕਰ ਦਾਂਗੇ। ਇਹਨੂੰ ਆਪਾਂ ਢੱਕ ਦਿੰਦੇ ਹਾਂ। ਜਿਹੜੀ ਚਾਸਨੀ ਹੈ ਇਹ ਬੂੰਦੀ ਨੇ ਸਾਰੀ ਪੀ ਲੈਣੀ ਹੈ, ਬਿਲਕੁਲ ਸੁੱਕ ਜਾਏਗੀ ਬੂੰਦੀ। ਇਹਨੂੰ ਹੁਣ ਆਪਾਂ 10-15 ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਆਪਾਂ ਛੱਡ ਦਿੰਦੇ ਹਾਂ, ਬੂੰਦੀ ਬਿਲਕੁਲ ਸੌਫਟ ਹੋ ਜਾਏਗੀ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ ਬੂੰਦੀ ਨੂੰ। ਅੱਧਾ ਘੰਟਾ ਹੋ ਚੁੱਕਿਆ। ਆਹ ਦੇਖੋ, ਚਾਸਨੀ ਸਾਰੀ ਬੂੰਦੀ ਨੇ ਅਬਜ਼ੋਰਬ ਕਰ ਲਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਮਗਜ। ਆਹ ਦੇਖੋ, ਹੁਣ ਆਪਾਂ ਮਗਜ ਪਾ ਦਿੰਦੇ ਹਾਂ। 2 ਚਮਚ ਆਪਾਂ ਮਗਜ ਪਾਏ ਹੈ। ਹੁਣ ਆਪਾਂ ਮਗਜ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਬੂੰਦੀ ਦੇ ਵਿੱਚ। ਆਹ ਦੇਖੋ, ਚਾਸਨੀ ਬਿਲਕੁਲ ਨਹੀਂ ਹੈਗੀ। ਆਹ ਦੇਖੋ, ਸਾਰੀ ਬੂੰਦੀ ਨੇ ਅਬਜ਼ੋਰਬ ਕਰ ਲਿੱਤੀ ਹੈ। ਹੁਣ ਆਪਾਂ ਇਹਦੇ ਲੱਡੂ ਤਿਆਰ ਕਰਦੇ ਹਾਂ। ਆਹ ਦੇਖੋ ਜੀ, ਲੱਡੂ ਆਪਣਾ ਬਹੁਤ ਜ਼ਿਆਦਾ ਵਧੀਆ ਬਣਿਆ। ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਆਪਾਂ ਤਿਆਰ ਕਰ ਲਾਂਗੇ। ਆਹ ਦੇਖੋ, ਲੱਡੂ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣ ਰਿਹਾ। ਇਸੇ ਤਰ੍ਹਾਂ ਹੁਣ ਆਪਾਂ ਸਾਰੇ ਲੱਡੂ ਆਪਾਂ ਤਿਆਰ ਕਰ ਲਾਂਗੇ। ਬੂੰਦੀ ਵਾਲੇ ਲੱਡੂ ਬਣ ਕੇ ਤਿਆਰ ਹੈ। ਆਹ ਦੇਖੋ ਜੀ, ਪਾਈਆ ਬੂੰਦੀ ਤੋਂ ਆਪਾਂ 250 ਗ੍ਰਾਮ ਯਾਨੀ ਕਿ ਬੂੰਦੀ ਤੋਂ ਆਪਾਂ 1 ਕਿਲੋ ਆਪਾਂ ਲੱਡੂ ਤਿਆਰ ਕੀਤੇ ਆ। ਫਰੈਸ਼ ਲੱਡੂ ਆ, ਤਾਜ਼ੇ ਲੱਡੂ ਆ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਬਸ ਮਿਹਨਤ ਹੈ ਵੀ ਜਿਹੜੀ ਆਪਾਂ ਨੂੰ ਘਰੇ ਕਰਨੀ ਪੈਂਦੀ ਹੈ। ਇਹ ਆਪਣੀ ਬਹੁਤ ਹੀ ਜ਼ਿਆਦਾ ਫਰੈਸ਼ ਚੀਜ਼ ਘਰੇ ਬਣਦੀ ਹੈ। ਲੱਡੂ ਬਣ ਕੇ ਆਪਣੇ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।